ਸਪੇਨ ਤੋਂ ਆਏ ਪੰਜਾਬੀ ਜੋੜੇ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਵਿੱਚ ਮਜੀਠੀਆ ਨੇ ਪੀੜਤ ਨੌਜਵਾਨ ਨਾਲ ਕੀਤੀ ਮੁਲਾਕਾਤ। ਪੀੜਤ ਦਾ ਜਾਣਿਆ ਹਾਲ ਤੇ ਮਜੀਠੀਆ ਨੇ ਘੇਰੀ ਕੰਗਨਾ ਰਣੌਤ, ਕਿਹਾ ਰੱਬ ਦਾ ਵਾਸਤਾ ਕੰਗਨਾ ਨੂੰ ਕੰਟਰੋਲ ਕਰੋ, ਨਹੀਂ ਤਾਂ ਨਹੀਂ ਤਾਂ ਹਿਮਾਚਲੀ ਲੋਕ ਪੰਜਾਬੀ ਸੈਲਾਨੀਆਂ ਨੂੰ ਨਿਸ਼ਾਨਾ ਬਣਾ ਰਹੇ ਹਨ। ਅੱਗੇ ਦੇਖੋ ਮਜੀਠੀਆ ਨੇ ਹੋਰ ਕੀ ਕੁਝ ਕਿਹਾ।
ਦੇਖੋ, ਸਭ ਤੋਂ ਪਹਿਲਾਂ ਤਾਂ I think ਇਹ ਜਿੱਥੇ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਕਿਉਂਕਿ ਇਹ ਜਿਹੀ ਸੋਚ ਦਾ ਪੰਜਾਬ 'ਚ ਕੀ ਦੇਸ਼ 'ਚ ਕੀ ਕਿਤੇ ਜਗ੍ਹਾ ਕੋਈ ਸਥਾਨ ਨਹੀਂ। ਦੇਸ਼ ਇੱਕ ਹੈ ਔਰ ਸਭ ਤੋਂ ਵੱਧ ਇਹ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਨੂੰ ਅਨਾਜ ਦੇਣ ਵਾਸਤੇ ਪੰਜਾਬੀਆਂ ਦੀ ਮਿਹਨਤ ਤੇ ਕੁਰਬਾਨੀ। ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ 'ਚ ਜਾਵੇ ਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਔਰ ਇਹ ਉਹ ਹਾਲਾਤ ਪੈਦਾ ਹੋ ਰਹੇ ਆ ਜਿਹੜੇ ਅੱਸੀ ਤੇ ਨੱਬੇ 'ਚ ਹੋਏ ਸੀ। ਮੈਂ ਤਾਂ ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ, ਕਿਉਂਕਿ ਜੋ ਮੈਂ ਤੁਹਾਡੇ ਚੈਨਲਾਂ ਰਾਹੀਂ ਵੇਖਿਆ ਜਾਂ ਜੋ ਮੈਂ ਇਹਨਾਂ ਭਰਾਵਾਂ ਦਾ ਸੁਣਿਆ, ਕਿਉਂਕਿ ਇਹ ਪੰਨਵਾ ਪਿੰਡ ਤੋਂ ਸੰਬੰਧਿਤ ਨੇ ਜੀ ਔਰ ਪੰਨਵਾ ਪਿੰਡ ਮਜੀਠੇ ਹਲਕੇ ਦਾ ਹਿੱਸਾ ਹੈ। ਮੈਨੂੰ ਜਦੋਂ ਫੋਨ ਆਇਆ, ਮੈਂ ਹੀ ਤੁਹਾਡੇ ਚੈਨਲ ਵਾਲਿਆਂ ਨੂੰ ਫੋਨ ਕੀਤਾ, ਕਿਉਂਕਿ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਸਾਡੀ ਸੁਣਵਾਈ ਕੋਈ ਨਹੀਂ, ਔਰ ਉਦੋਂ ਦੱਸਣ ਵੇਲੇ ਸ਼ਾਇਦ ਇਹ ਦੱਸ ਨਹੀਂ ਸਕੇ ਮੈਨੂੰ ਕਿ ਕੀ ਹਾਲਾਤ ਬਣੇ ਆ। ਔਰ ਮੇਰੇ ਵੀ ਪਰਿਵਾਰ 'ਚ ਕੋਈ ਇਹੋ ਜਿਹੀ ਡੈਥ ਹੋਈ ਸੀ, ਮੈਂ ਉਹ 'ਚ ਰੁੱਝਿਆ ਸਾਂ। ਇਸ ਲਈ ਜਦ ਮੈਂ ਇਹ ਸਾਰੀ ਗੱਲ ਦੀ ਤਹਿ ਤੱਕ ਪਹੁੰਚਿਆ, ਦੇਖੋ ਅੱਜ ਕੱਲ੍ਹ ਲੋਕ ਪਹਾੜਾਂ ਨੂੰ ਜਾ ਰਹੇ ਆ ਔਰ ਹਿਮਾਚਲ ਪ੍ਰਦੇਸ਼ ਦਾ ਵੀ ਵੱਡਾ ਆਮਦਨ ਦਾ ਸਾਧਨ ਟੂਰਿਜ਼ਮ ਹੈ। ਔਰ ਜੇ ਕੋਈ ਪਹਾੜਾਂ ਤੇ ਜਾਵੇ ਔਰ ਸਪੈਸ਼ਲੀ ਇੱਕ ਐਨ ਆਰ ਆਈ ਪਰਿਵਾਰ ਜਿਹੜੀ ਇੱਕ ਸਪੈਨਿਸ਼, ਇਹਨਾਂ ਦੀ ਜਿਹੜੀ ਧਰਮ ਪਤਨੀ ਸਪੈਨਿਸ਼ ਨੇ, ਉਹਦਾ ਮਨ ਸੀ ਕਿ ਮੈਂ ਡਲਹੌਜ਼ੀ ਜਾਵਾਂ, ਖਜਿਆਰ ਜਾਵਾਂ, ਵੇਖ ਕੇ ਆਵਾਂ, ਤੇ ਗੱਡੀ ਲਾਉਣ ਤੋਂ ਕਿਸੇ ਨੂੰ ਇਸ ਬੇਰਹਿਮੀ ਨਾਲ ਕੁੱਟੋ ਤੇ ਕੁੱਟ ਕੇ ਇਹ ਗੱਲ ਕਹੋ ਕਿ ਤੁਸੀਂ ਜਿਹੜੀ ਆਹ ਕੰਗਨਾ ਰਣੌਤ ਨਾਲ ਜੋ ਹੋਇਆ ਏਅਰਪੋਰਟ 'ਚ ਉਹਦੇ ਬਦਲੇ ਹੋਇਆ, ਮੈਂ ਸਮਝਦਾ ਇਹ ਤੋਂ ਦੁਖਦਾਈ ਗੱਲ ਕੋਈ ਨਹੀਂ। ਇਹ ਮੈਂ ਪਹਿਲਾਂ ਵੀ ਅਪੀਲ ਪਾਈ ਸੀ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਕੰਗਨਾ ਰਣੌਤ ਨੂੰ ਕੰਟਰੋਲ ਕਰੋ। ਜੋ ਕਿਸਾਨੀ ਵੇਲੇ ਉਹਦੇ ਸਾਡੀਆਂ ਧੀਆਂ ਭੈਣਾਂ ਮਾਵਾਂ ਬਾਰੇ ਇਹ ਗੱਲ ਕਹਿਣੀ ਕਿ ਇਹ ਸੌ ਸੌ ਰੁਪਏ ਦੀ ਦਿਹਾੜੀ ਤੇ ਆਉਂਦੇ, ਸਾਲ ਸਾਲ ਜਿਹਨੇ ਉੱਥੇ ਕੱਢਿਆ ਹੋਵੇ, ਧੁੱਪ 'ਚ, ਗਰਮੀ 'ਚ, ਮੀਂਹ 'ਚ, ਹਨੇਰੀ 'ਚ ਉੱਥੇ ਬੈਠੇ ਰਹੇ, ਔਰ ਉਹਨਾਂ ਮਾਵਾਂ ਨੂੰ ਤੁਸੀਂ ਜਲੀਲ ਕਰੋ, ਕਿਸੇ ਨੇ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਉਹਨਾਂ ਮਾਵਾਂ ਦੇ ਪੁੱਤਰ ਜਾਂ ਤਾਂ ਖੇਤਾਂ 'ਚ ਮਿਹਨਤ ਕਰਕੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਰਹੇ ਜਾਂ ਬਾਰਡਰ ਤੇ ਬਹਿ ਕੇ ਦੇਸ਼ ਨੂੰ ਸੁਰੱਖਿਅਤ ਰੱਖ ਰਹੇ ਆ, ਤੇ ਤੁਸੀਂ ਇਸ ਤਰੀਕੇ ਦੀ ਸ਼ਬਦਾਵਲੀ ਵਰਤੋਗੇ ਚੰਗੀ ਨਹੀਂ। ਉਹਦਾ ਸਿੱਟਾ ਵੇਖਣ ਨੂੰ ਮਿਲ ਗਿਆ। ਮੈਂ ਭਾਵੇਂ ਕਿਸੇ ਵਾਇਲੈਂਸ ਨੂੰ, ਹਰ ਤਰੀਕੇ ਦੇ ਵਾਇਲੈਂਸ ਨੂੰ ਕੰਡੈਮ ਕਰਦਾ, ਮਗਰ ਇਹ ਹਾਲਾਤ ਬਣੇ ਕਿਉਂ?
ਕੋਈ ਵੀ ਤੁਸੀਂ ਕਿਸੇ ਦੇ ਮਾਂ, ਭੈਣ, ਧੀ, ਪੁੱਤ ਨੂੰ ਜਲੀਲ ਕਰੋ ਤੇ ਕਹੋ ਕਿ ਉਹਦਾ ਕੋਈ ਰਿਐਕਸ਼ਨ ਨਹੀਂ ਆਊਗਾ, ਆਊਗਾ ਭਾਈ। ਔਰ ਇਹੀ ਕਾਰਨ ਹੈ ਕਿ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਕਿਹਾ ਕਿ ਭਾਈ ਇਹਨੂੰ ਕੰਟਰੋਲ ਕਰੋ, ਔਰ ਉਸ ਤੋਂ ਬਾਅਦ ਵੀ ਉਹ ਨਹੀਂ ਹਟੀ। ਦਿੱਲੀ ਜਾਂਦੇ ਸਾਰ ਉਹਨੇ ਵੀਡੀਓ ਕੀ ਚੜ੍ਹਾਤੀ ਕਿ ਜੀ ਪੰਜਾਬ 'ਚ ਤਾਂ ਉਗਰਵਾਦ ਫੈਲ ਰਿਹਾ, ਪੰਜਾਬ 'ਚ ਪੀਸ ਲਵਿੰਗ ਲੋਕ ਨੇ, ਇੰਨੇ ਪਿਆਰ ਨਾਲ ਰਹਿ ਰਹੇ ਆ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ। ਮਗਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਉਹਦੀ ਇਸ ਵੀਡੀਓ ਕਰਕੇ, ਇੱਕ ਜ਼ਿੰਮੇਵਾਰ ਉਹ ਐਮਪੀ ਆ, ਉਹਦੀ ਵੀਡੀਓ ਕਰਕੇ ਆ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਜੀ ਜੋ ਹਾਲਾਤ ਬਣੇ। ਔਰ ਇੱਕ ਨਹੀਂ ਆ ਇਹ, ਇਹ ਕਰਨਾਲ ਦਾ ਵੀ ਇਨਸੀਡੈਂਟ ਸਾਹਮਣੇ ਆਇਆ ਜਿੱਥੇ ਉਹ ਉਹ ਸਾਡੇ ਗੁਰਸਿੱਖ ਨੌਜਵਾਨ ਨੂੰ ਕਿਵੇਂ ਇੱਟਾਂ ਨਾਲ ਮਾਰਿਆ ਗਿਆ ਸੀਗਾ ਔਰ ਉਹਦੀ ਸੁਣਵਾਈ ਕੋਈ ਨਹੀਂ। ਇੱਕ ਦੋ ਇਨਸੀਡੈਂਟ ਹੋਰ ਵੀ ਆਏ ਆ ਔਰ ਆ ਹੁਣ ਚੌਥਾ ਪੰਜਵਾਂ ਇਨਸੀਡੈਂਟ ਆ ਗਿਆ। ਤੇ ਮੈਂ ਰੱਬ ਦੇ ਵਾਸਤੇ ਕਹਿਣਾ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਦੇਸ਼ ਨੂੰ ਤੋੜੋ ਨਾ, ਦੇਸ਼ ਨੂੰ ਜੋੜੋ। ਔਰ ਨਾਲ ਹੀ ਮੈਂ ਸੁੱਖੂ ਸਰਕਾਰ ਨੂੰ, ਕਾਂਗਰਸ ਦੀ ਜਿਹੜੀ ਹਿਮਾਚਲ ਪ੍ਰਦੇਸ਼ 'ਚ ਸਰਕਾਰ ਚੱਲ ਰਹੀ ਹੈ, ਕਿ ਭਾਈ ਇਹ ਐਨ ਆਰ ਆਈ ਫੈਮਿਲੀ ਹੈ, ਇਹਨਾਂ ਦੀ ਅਸੀਂ ਦਰਖਾਸਤ ਦੇਣਾ ਚਾਹਾਂਗੇ, ਇਹਦੀ ਗੱਲ ਦੀ ਇਨਕੁਆਇਰੀ ਹੋ ਕੇ ਜਿਨ੍ਹਾਂ ਨੇ ਇਹ ਜਿਹੀ ਗਲਤੀ ਕੀਤੀ ਹੈ, ਕਿਸੇ ਦਾ ਸਿਰ ਪਾੜ ਦੇਣਾ, ਉਹਦੀ ਜਾਨ ਵੀ ਜਾ ਸਕਦੀ ਸੀ। ਜੇ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਸੀ ਮੈਂ ਮੰਨ ਲੈਣਾ, ਮਗਰ ਕਿਸੇ ਨੂੰ ਇਹ ਅਧਿਕਾਰ ਤਾਂ ਨਹੀਂ ਨਾ ਕਿ ਤੁਸੀਂ ਅਗਲੇ ਦੀ ਜਾਨ ਲੈ ਲਓਗੇ ਪਾਰਕਿੰਗ ਤੋਂ, ਫਿਰ ਤਾਂ ਉਹਦਾ ਕਾਰਵਾਈ ਬਣਦੀ ਆ।
ਜਿਹੜੇ ਸਰ ਇਹ ਵੀ ਗੱਲ ਕਹੀ ਜਾ।